ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਨਾਨਕਸ਼ਾਹੀ ਕੈਲੰਡਰ ਅਨੁਸਾਰ ਗਿਆਰਾਂ ਸਾਵਣ ਅਤੇ ਅੰਗਰੇਜ਼ੀ ਮਹੀਨਾ ਛੱਬੀ ਜੁਲਾਈ ਹੋ ਚੁੱਕਿਆ ਹੈ। ਟਾਈਮ ਕੋਈ ਗੁਰਮੁਖੀ ਅਨੁਸਾਰ ਪਹਿਲਾ ਪਹਿਰ ਅਤੇ ਘੜੀ ਅਨੁਸਾਰ ਸਵੇਰ ਦੇ ਸੱਤ ਕਰੀਬ ਦਾ ਸਮਾਂ ਹੋ ਚੁੱਕਿਆ ਹੈ ਜਦੋਂ ਇਹ ਰਿਕਾਰਡ ਹੋ ਰਹੀ ਆਵਾਜ਼। ਜੇਕਰ ਅਗਲੇ ਦਿਨਾਂ ਦਾ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਵਰਖਾ ਵਿੱਚ ਵੱਡੀ ਕਮੀ ਲਗਾਤਾਰ ਬਣੀ ਹੋਈ ਹੈ। ਇਸ ਬਾਰੇ ਪਿਛਲੇ ਵਰਖਾ ਦੇ ਦੌਰ ਬਾਰੇ ਦੱਸਿਆ ਸੀ, ਹਲੇ ਵਰਖਾ ਖੁੱਲ੍ਹਣ ਦੀ ਸੰਭਾਵਨਾ ਨਹੀਂ ਜੁਲਾਈ ਅੰਤ ਤੋਂ ਪਹਿਲਾਂ। ਹਲੇ ਤੱਕ ਮਾਨਸੂਨ ਜੈਟ ਪੰਜਾਬ ਤੋਂ ਕੋਹਾਂ ਦੂਰ ਬਣੀ ਹੋਈ ਸੀ, ਪਰ ਇਹ ਆਉਂਦੇ ਦਿਨਾਂ 'ਚ ਪੰਜਾਬ ਅਤੇ ਆਲੇ ਦੁਆਲੇ ਸੈੱਟ ਹੋਣ ਜਾ ਰਹੀ ਹੈ, ਕਿਉਂਕਿ ਅਫਗਾਨਿਸਤਾਨ ਤੇ ਬਣਿਆ ਹਾਈ ਪ੍ਰੈਸ਼ਰ ਅਤੇ ਤਿੱਬਤ ਪਲੈਟੋ ਤੇ ਬਣਿਆ ਐਚਪੀ ਮਾਨਸੂਨ ਜੈਟ ਨੂੰ ਮੱਧ ਲੈਵਲ ਤੇ ਸੈੱਟ ਕਰੇਗਾ। ਜਦੋਂ ਮਾਨਸੂਨ ਜੈਟ ਹੁੰਦੀ, ਇਸ ਦੀ ਨਿਸ਼ਾਨੀ ਇਹ ਹੁੰਦੀ, ਮੀਂਹ ਵਾਲੇ ਬੱਦਲ ਪੂਰਬ ਵੱਲੋਂ ਦੋ ਦਿਸ਼ਾਵਾਂ ਤੋਂ ਆਉਂਦੇ ਹਨ ਅਤੇ ਨੀਵੇਂ ਤੇਜ਼ੀ ਨਾਲ ਭੱਜਣ ਵਾਲੇ ਬੱਦਲ ਪੂਰਬ ਤੋਂ ਪੱਛਮ ਵੱਲ ਜਾਂਦੇ ਹਨ। ਪਹਿਲੀ ਦਿਸ਼ਾ ਅਨੁਸਾਰ ਬੱਦਲ ਹਿਮਾਚਲ ਸਾਈਡ ਤੋਂ ਹੇਠਾਂ ਪੱਛਮ ਵੱਲ ਜਾਂਦਾ ਹੈ। ਜਦੋਂ ਮਾਨਸੂਨ ਹੇਠਲੇ ਲੈਵਲ ਤੇ ਨਾਰਮਲ ਪੋਜੀਸ਼ਨ ਤੇ ਹੋਵੇ, ਉੱਤਰੀ ਰਾਜਸਥਾਨ ਤੇ ਪੱਛਮੀ ਪੰਜਾਬ ਤਰਫ। ਦੂਜੀ ਦਿਸ਼ਾ 'ਚ ਜਦੋਂ ਮਾਨਸੂਨ ਦੀ ਹੇਠਲੇ ਪੱਧਰ ਤੇ ਰੇਖਾ ਕੇਂਦਰੀ ਪੰਜਾਬ ਤੱਕ ਬਣੀ ਹੁੰਦੀ ਤਾਂ ਮੀਂਹ ਹਰਿਆਣੇ ਵੱਲ ਸਾਈਡ ਤੋਂ ਉੱਤਰ ਪੱਛਮ ਵੱਲ ਜਾਂਦੇ ਹਨ। ਹੁਣ ਅੱਗੇ ਕਰਦੇ ਵਰਖਾ ਬਾਰੇ ਗੱਲ। ਬਾਕੀ ਜਿਵੇਂ ਤੁਸੀਂ ਇਹ ਐਨੀਮੇਸ਼ਨ 'ਚ ਵੇਖ ਰਹੇ, ਪੂਰਬੀ ਜੈਟ ਦੀਆਂ ਹਵਾਵਾਂ ਬਾਰੇ ਹੁਣ ਗੱਲ ਕਰਦੇ ਆ। ਜੇਕਰ ਵਰਖਾ ਬਾਰੇ ਗੱਲ ਕੀਤੀ ਜਾਵੇ ਤਾਂ ਜੁਲਾਈ ਅੰਤ ਤੋਂ ਅਗਸਤ ਪਹਿਲੇ ਹਫ਼ਤੇ ਤੱਕ ਇੱਕ ਚੰਗਾ ਜ਼ੋਰਦਾਰ ਮੀਂਹ ਹਰੇਕ ਜ਼ਿਲ੍ਹੇ ਅਤੇ ਜ਼ਿਲ੍ਹੇ ਦੇ ਹਰੇਕ ਤਹਿਸੀਲ ਤੱਕ ਜ਼ਰੂਰ ਪੁੱਜੇਗਾ, ਵੱਧ ਵੀ ਪੈ ਸਕਦੇ ਕਾਫੀ ਥਾਂ। ਵਰਖਾ ਦਾ ਇਹ ਦੌਰ ਤੀਹ ਤੋਂ ਇਕੱਤੀ ਜੁਲਾਈ ਤੋਂ ਸ਼ੁਰੂ ਹੋ ਸਕਦਾ, ਇੱਕ ਦੁਕਾ ਦਿਨ ਅੱਗੇ ਪਿੱਛੇ ਵੀ ਹੋ ਸਕਦਾ, ਕਿਉਂਕਿ ਹਵਾਵਾਂ ਦੀ ਗਤੀ ਤੇ ਸਿਸਟਮ ਤੇ ਨਿਰਭਰ ਕਰਦਾ ਹੈ। ਗਤੀ ਫੜ ਗਿਆ ਤਾਂ ਜਲਦੀ ਸ਼ੁਰੂ ਹੋ ਸਕਦਾ ਹੈ। ਇਹ ਉਸ ਤੇ ਤਰ੍ਹਾਂ ਹੈ ਜਿਵੇਂ ਧਰਤੀ 'ਚ ਪਾਣੀ ਕੱਢਣ ਲਈ ਨਲਕੇ ਦੀ ਲੋੜ ਹੁੰਦੀ ਹੈ ਅਤੇ ਉਸ ਨੂੰ ਨੂੰ ਗੇੜਨ ਲਈ ਡੰਡੀ ਜਾਂ ਹੱਥੀ ਨਾਲ ਜ਼ਰੂਰਤ ਪੈਂਦੀ ਹੈ, ਉਸੇ ਤਰ੍ਹਾਂ ਇਕੱਲਿਆਂ ਹਵਾਵਾਂ ਸਾਰੇ ਪੰਜਾਬ ਤੱਕ ਮੀਂਹ ਨਹੀਂ ਦੇ ਸਕਦੀਆਂ। ਇਸ ਲਈ ਸਿਸਟਮ ਵੀ ਹੋਣਾ ਜ਼ਰੂਰੀ ਹੋ ਜੋ ਕਿ ਲੋ ਪ੍ਰੈਸ਼ਰ ਦੇਸ਼ ਕੇਂਦਰੀ ਅਤੇ ਆਸ-ਪਾਸ ਆ ਕੇ ਮਦਦ ਕਰੇਗਾ। ਵੈਸੇ ਹਲਕੀ ਤੀਬਰਤਾ ਨਾਲ ਮਾਨਸੂਨ ਜੈਟ ਅਠਾਈ ਤੋਂ ਪੁੱਜਣ ਲੱਗ ਜਾਣੀ, ਜਿਸ ਕਰਕੇ ਅਠਾਈ ਜਾਂ ਉਨੱਤੀ ਨੂੰ ਕੁਝ ਜ਼ਿਲ੍ਹਿਆਂ ਜਾਂ ਕੁਝ ਤਹਿਸੀਲ ਵਾਲਾ ਮੀਂਹ ਵੇਖਣ ਨੂੰ ਮਿਲ ਸਕਦਾ ਹੈ। ਅਗਸਤ ਦੇ ਪਹਿਲੇ ਹਫ਼ਤੇ ਥੋੜਾ ਐਚਪੀ ਦੀਆਂ ਹਵਾਵਾਂ ਪੱਛਮੀ ਪੰਜਾਬ ਜਾਂ ਪੂਰਬੀ ਪਾਕਿਸਤਾਨ ਤੱਕ ਪੁੱਜ ਸਕਦੀਆਂ ਹਨ, ਜਿਸ ਕਰਕੇ ਮਾਨਸੂਨ ਜੈਟ ਅਤੇ ਖੁਸ਼ਕ ਇਸ ਪੱਛਮੀ ਸਿਸਟਮ ਦੀਆਂ ਹਵਾਵਾਂ ਦੇ ਇੰਟਰੈਕਸ਼ਨ ਕਰਕੇ ਬਹੁਤੇ ਤਕੜਾ ਮੀਂਹ ਵੀ ਪੈ ਸਕਦਾ। ਇਹ ਵੇਖੋ ਮਿਲਾਪ ਕਿੱਥੇ ਬਣਦਾ। ਵੈਸੇ ਅਗਸਤ ਮਹੀਨੇ ਜੁਲਾਈ ਨਾਲੋਂ ਬਿਹਤਰ ਵਰਖਾ ਪੈਣ ਦੀ ਸੰਭਾਵਨਾ, ਜਿਸ ਬਾਰੇ ਮਾਨਸੂਨ ਦੇ ਅਨੁਮਾਨ 'ਚ ਦੱਸਿਆ ਸੀ। ਜੂਨ ਮਹੀਨੇ 'ਚ ਦੂਜਾ ਅੱਧ ਪਹਿਲੇ ਨਾਲੋਂ ਚੰਗਾ ਰਹੇਗਾ ਦੇਸ਼ ਅਤੇ ਉੱਤਰ ਭਾਰਤ ਵੱਲ।